ਤੁਰੇ ਜਾ, ਤੁਰੇ ਜਾ, ਖੁੱਲ ਕੇ ਤੁਰੇ ਜਾ ਮੇਰਾ ਵੀ ਖੁੱਲ ਕੇ।
ਉਹਨਾਂ ਨੂੰ ਦੂਰ ਜਾਣਾ ਹੋਣਾ।
ਦਰਬਾਰ ਸਾਹਿਬ ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਮੱਥਾ ਟੇਕਣ ਪਹੁੰਚੀਆਂ ਹਨ, ਉੱਥੇ ਹੀ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ। ਸੁਨੀਤਾ ਕੇਜਰੀਵਾਲ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਪਰਿਕਰਮਾ ਕਰਕੇ ਦਰ- ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਤੇ ਗੁਰਬਾਣੀ ਕੀਰਤਨ ਵੀ ਸਰਵਣ ਕੀਤਾ ਅਤੇ ਫੇਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਦੱਸਦੇ ਹਾਂ ਕਿ ਹੁਣ ਇੱਕ ਜੂਨ ਨੂੰ ਪੰਜਾਬ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ। ਉਸ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਜ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਇਸ ਚੋਣ ਪ੍ਰਚਾਰ ਦੇ ਵਿੱਚ ਸੁਨੀਤਾ ਕੇਜਰੀਵਾਲ ਵੀ ਆਮ ਆਦਮੀ ਪਾਰਟੀ ਦੀ ਸਟਾਰ ਚੋਣ ਪ੍ਰਚਾਰਕ ਹਨ ਅਤੇ ਅੱਜ ਉਹ ਅੰਮ੍ਰਿਤਸਰ ਪਹੁੰਚੇ ਹਨ ਤੇ ਅੰਮ੍ਰਿਤਸਰ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ। ਇਸ ਦੌਰਾਨ ਦਰਬਾਰ ਸਾਹਿਬ ਦੇ ਬਾਹਰ ਆਉਣ ਦੇ ਸਮੇਂ ਸੁਨੀਤਾ ਕੇਜਰੀਵਾਲ ਦੇ ਵੱਲੋਂ ਪੱਤਰਕਾਰ ਨਾਲ ਪੂਰੇ ਤਰੀਕੇ ਦੂਰੀ ਬਣਾਈ ਰੱਖੀ।
ਇੱਕ ਫੋਟੋ ਕਰਵਾ ਦਈਏ ਯਾਰ।
ਕਹਿਣਾ ਕਰੋ ਬਾਰ ਬਾਰ।
ਆ ਜਾਂਦੇ ਭਾਈ।
ਬਸ ਲਾਸਟ ਸ਼ਾਟ ਹੈਗਾ।
ਸ਼ਾਰਟ ਸੋ ਕਰੇਂਗੇ ਨਾ ਭਾਈ।
ਯਾਰ, ਸਾਈਡ ਤੇ ਦਿਓ ਯਾਰ।
ਥੋੜਾ ਤਰਸ ਤੇ ਕਰੋ, ਸਵੇਰ ਗਰਮੀ ਜਾਏ ਹੋਏ। ਉਹ ਅੱਗੇ ਜਾ ਕੇ ਗੱਡੀ ਕੋ ਕਿਹੜਾ ਮਾਰ ਯਾਰ, ਉਹ ਅੱਗੇ ਜਾ ਕੇ ਟਾੜ ਦੇ। ਆ ਜਾਓ, ਆ ਜਾਓ ਅੱਗੇ ਜਾ ਕੇ। ਗਰਮੀ ਬੜੀ ਬਹੁਤ। ਕਰਵਾ ਦੇ, ਕਰਵਾ ਦੇ।
ਉਹ ਰਿਕਾਰਡ ਲਾ ਕੇ ਰੱਖ ਯਾਰ।
ਉਹ ਕਰਵਾ ਦੇਣੇ ਚਾਚਾ ਜੀ, ਕਰਵਾ ਦੇ। ਨਾ ਕਾਹਲੀ ਕਰੋ, ਕਰਵਾ ਦੇਣੇ।
ਤੂੰ ਚੱਲ ਤਾਰ ਦੇ ਵਿੱਚੋਂ ਦੀ।
ਸਰ, ਗੱਡੀ 'ਚ ਨਹੀਂ ਹੋਣੀ, ਏਦਾਂ ਕਰਾ ਲਓ, ਇੱਥੇ ਕਰਾ ਲਓ ਰੋਕ ਕੇ।
ਸਰ, ਉਹ ਤਾਂ ਬੋਲਣ ਦੇ ਤੁਸੀਂ। ਉਹ ਬੋਲਣ ਦੇ ਆ ਰਹੇ ਮੈਮ, ਆ ਰਹੇ ਨੇ।
ਇਹ ਕੀ ਸਰ, ਉਹ ਤਾਂ ਬੋਲਣ ਦੇ।
ਚੰਗੀ ਭਲੀ ਬਾਈਟ ਮੈਮ ਕਰਨ ਲੱਗੇ ਸੀ।
ਹੁਣ ਨਹੀਂ ਹੋਣੀ।